ਅੱਛਾ ਲੱਗ ਰਿਹਾ ਹੈ, ਬਹੁਤ ਕੁਝ ਕਲਚਰ ਸਿੱਖਣ ਨੂੰ ਮਿਲ ਰਿਹਾ ਇੱਥੇ। ਹਾਂਜੀ, ਸਿੱਖੀ ਕੌਮ ਦੀ ਸਭ ਤੋਂ most important land, divine land ਹੈ। ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ। ਹਾਲ ਹੀ 'ਚ ਦਸਤਾਰ ਬਖਸ਼ੀ ਹੈ ਉੱਪਰ ਵਾਲੇ ਨੇ ਔਰ ਦੇਖੋ ਆ ਜ਼ਮੀਨ ਤੇ ਵੀ ਮੇਰੇ ਪੈਰ ਪਵਾਤੇ ਹੈ, ਤਾਂ ਮੈਂ ਬਹੁਤ ਹੀ ਬਹੁਤ ਧੰਨਵਾਦ ਆਪਣੇ ਆਪ ਨੂੰ ਸਮਝਦਾ। ਔਰ ਇਹ ਹਿਸਟਰੀ ਸਾਡੇ ਆਉਣ ਵਾਲੇ ਜਨਰੇਸ਼ਨ ਨੂੰ, ਬੱਚਿਆਂ ਨੂੰ ਸਪਰੈਡ ਕਰਨੀ ਚਾਹੀਦੀ ਹੈ। ਥੋੜ੍ਹਾ ਥੋੜ੍ਹਾ ਜਿਹੜਾ ਸਾਨੂੰ ਸਿੱਖਣ ਨੂੰ ਮਿਲਦਾ, ਆਪਾਂ ਵੀ ਅੱਗੇ ਜਾ ਕੇ ਆਪਣੇ ਬੱਚਿਆਂ ਨੂੰ ਵੀ ਸਿਖਾਵਾਂਗੇ। ਤਾਂ ਬੜਾ ਹੀ ਚੰਗਾ ਲੱਗਿਆ ਇੱਥੇ ਆ ਕੇ। ਉੱਪਰ ਵਾਲੇ ਦੀ ਮਿਹਰ ਹੈ ਜੋ ਮੌਕਾ ਮਿਲਿਆ ਇੱਥੇ ਆ ਕੇ ਸੇਵਾ ਕਰਨ ਦਾ।
ਸਰ, ਪਿਛਲੇ ਦਿਨੀ ਬਹੁਤ ਇੱਥੇ ਨੁਕਸਾਨ ਹੋ ਚੁੱਕਾ ਹੜ੍ਹ ਦੇ ਨਾਲ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਸਾਰੇ ਭੈਣ ਭਰਾ ਜੁੜੇ ਨਾਲ ਕੰਮ ਕਰਨ 'ਚ। ਇੱਕ ਬੰਦੇ ਦਾ ਕੰਮ ਹੈ ਨਹੀਂ, ਸਾਰੇ ਜੁੜ ਕੇ ਹੀ ਆਪਾਂ ਕਰਾਂਗੇ। ਔਰ ਆਉਣ ਵਾਲੇ ਟਾਈਮ ਤੇ ਅਸੀਂ ਹਲੇ ਹੋਰ ਕੁਝ ਸੇਵਾ ਕਰਨੀ ਹੈ। ਬਹੁਤ ਬਹੁਤ ਸਾਰੀ ਚੀਜ਼ਾਂ ਸੋਚੀ ਹੋਈਆਂ, ਰੋਜ਼ੀ ਰੋਟੀ ਦੀ ਸੋਚੀ ਹੋਈ ਹੈ, because ration ਪਾਣੀ ਤਾਂ ਦੇ ਸਕਦੇ ਹੋ, ਅੱਗੇ ਕੀ, ਅੱਗੇ ਕਿੱਦਾਂ ਕਮਾਓਗੇ? ਹਲੇ ਜ਼ਮੀਨਾਂ ਦੇ ਵਿੱਚ ਵੀ ਟਾਈਮ ਲੱਗੇਗਾ ਕੁਝ ਨਵੀਂ ਚੀਜ਼ ਉਗਣ ਲਈ। ਤਾਂ ਆਪਾਂ ਮੱਝਾਂ ਦਾ ਵੀ ਪਲਾਨ ਕੀਤਾ, ਕਾਫੀ ਸਾਰੇ ਮੱਝਾਂ।
100 ਮੱਝਾਂ ਤੋਂ ਜਿੰਨੀਆਂ ਵੀ ਜਿੱਦਾਂ ਵੀ ਮਹਾਰਾਜ ਲਈ ਗਏ।
100 ਮੱਝਾਂ ਦਾ ਤਾਂ ਆਰਡਰ ਦੇ ਚੁੱਕੇ ਬਾਕੀ ਹੁਣ ਦੇਖਦੇ ਹਾਂ ਕਿ ਆਪਣੇ ਸਰਪੰਚ ਨਾਲ ਗੱਲ ਕਰਕੇ ਜਿਹਨੂੰ ਜਿਹਨੂੰ ਲੋੜ ਹੈ, ਜਿਹਨੂੰ ਜਿਹਨੂੰ ਜੈਨੂਇਨਲੀ ਜਿਨ੍ਹਾਂ ਦੀ ਗਈ ਹੈ, ਜਿਹਨੂੰ ਸੰਭਾਲਣਾ ਵੀ ਆਉਂਦਾ ਹੈ, ਬਸ ਉਹਨਾਂ ਦੀ ਰੋਜ਼ੀ ਰੋਟੀ ਵਾਪਸ ਸ਼ੁਰੂ ਕਰੀਏ।
ਉਹ ਦੇ ਚੁੱਕੇ।
ਆਉਣ ਵਾਲੇ ਸਮੇਂ ਵਾਸਤੇ ਗੁਰੂ ਸਾਹਿਬ ਕੋਲ ਕੀ ਅਰਦਾਸ ਕਰਨਾ ਚਾਹੋਗੇ?
ਅਰਦਾਸ ਬਸ ਇਹੀ ਹੈ ਕਿ ਸਾਡਾ ਪੰਜਾਬ ਵਸਦਾ ਰਹੇ, ਹੱਸਦਾ ਰਹੇ, ਬਹੁਤ ਜਲਦੀ ਆਪਣੇ ਪੈਰਾਂ ਤੇ ਵਾਪਸ ਖੜਾ ਹੋ। ਭੈਣ ਭਰਾ ਨਾਲ ਜੁੜੇ ਹੋਏ ਸਾਰੇ। ਪੰਜਾਬ ਕਿਤੇ ਨਹੀਂ ਜਾਂਦਾ, ਬਸ ਪੰਜਾਬ ਤੇ ਰੱਬ ਦੀ ਮਿਹਰ ਹੈ।